ਕਪੂਰਥਲੇ ਦੇ ਵਿੱਚ ਕੰਬੋਜ ਭਾਈਚਾਰੇ ਦੀ ਬੜੇ ਲੰਬੇ ਸਮੇਂ ਤੋਂ ਕੋਸ਼ਿਸ਼ਾਂ ਚੱਲ ਰਹੀਆਂ ਸੀ। ਇਹਨਾਂ ਦੀ ਇਹਨਾਂ ਦੀ ਇੱਛਾ ਸੀ ਕਿ ਦੇਸ਼ ਦੇ ਮਹਾਨ ਸਪੂਤ, ਕੌਮ ਦੇ ਹੀਰੇ ਸ਼ਹੀਦ ਊਧਮ ਸਿੰਘ ਜੀ ਦੇ ਨਾਂ ਤੇ ਇੱਕ ਸਕਿੱਲ ਯੂਨੀਵਰਸਿਟੀ ਜਿਹੜੀ ਉਹ ਬਣਾਈ ਜਾਵੇ। ਲੰਬੇ ਸਮੇਂ ਤੋਂ ਇਹਦੇ ਉੱਪਰ ਵਿਚਾਰ ਚਰਚਾ ਚੱਲ ਰਹੀ ਸੀਗੀ ਤੇ ਅੱਜ ਇੱਕ ਬਣੀ ਬਣਾਈ ਯੂਨੀਵਰਸਿਟੀ ਬੱਤੀ ਏਕੜ ਦੇ ਵਿੱਚ ਉਹ ਉਹਦਾ ਅੱਜ ਜਿਹੜਾ ਨੀਂਹ ਪੱਥਰ ਹੈ ਉਹ ਟੇਕ ਓਵਰ ਕੀਤੀ ਹੈ ਭਾਈਚਾਰੇ ਨੇ। ਡਾਕਟਰ ਸੰਜੀਵ ਕੌੜਾ ਜੀ ਨੇ, ਡਾਕਟਰ ਸੰਦੀਪ ਕੌੜਾ ਜੀ ਔਰ ਐਮਐਲਏ ਸਾਹਿਬ ਗੋਲਡੀ ਜੀ, ਮਲਕੀਤ ਜੀ, ਸਾਰੇ ਕੰਬੋਜ ਭਾਈਚਾਰੇ ਨੇ ਇਹ ਹਿੰਮਤ ਕੀਤੀ ਹੈ, ਹੌਸਲਾ ਕੀਤਾ ਹੈ। ਇੱਕ ਨਿਵੇਕਲਾ ਉਪਰਾਲਾ ਜਿਹੜਾ ਸ਼ਹੀਦ ਊਧਮ ਸਿੰਘ ਜੀ ਨੂੰ ਸਮਰਪਿਤ ਇਸ ਸਕਿੱਲ ਯੂਨੀਵਰਸਿਟੀ ਦਾ ਅੱਜ ਨੀਂਹ ਪੱਥਰ ਰੱਖਿਆ। ਔਰ ਮੈਂ ਸਮਝਦਾ ਕਿ ਆਉਣ ਵਾਲੇ ਸੱਤ ਅੱਠ ਮਹੀਨਿਆਂ ਦੇ ਵਿੱਚ ਇਕੱਤੀ ਜੁਲਾਈ ਤੋਂ ਪਹਿਲਾਂ ਪਹਿਲਾਂ ਸਾਡੀ ਕੋਸ਼ਿਸ਼ ਰਹੇਗੀ ਸਾਰੇ ਸਮਾਜ ਦੀ ਔਰ ਸਰਕਾਰ ਦੀ ਕਿ ਇੱਥੇ ਜਿਹੜੇ ਕੋਰਸਿਸ ਨੇ, ਕਿਉਂਕਿ ਇਕੱਤੀ ਜੁਲਾਈ ਨੂੰ ਸ਼ਹੀਦ ਊਧਮ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਹੁੰਦਾ ਹੈ, ਇਹਦੇ ਕੋਰਸਿਸ ਜਿਹੜੇ ਉਹ ਚਾਲੂ ਕਰ ਦਿੱਤੇ ਜਾਣ ਤਾਂ ਕਿ ਬੱਚੇ ਇੱਥੋਂ ਸਕਿੱਲਫੁਲ ਹੋ ਕੇ, ਬੱਚੇ ਇੱਥੋਂ ਵਿੱਦਿਆ ਲੈ ਕੇ, ਹੁਨਰ ਲੈ ਕੇ ਪੂਰੀ ਦੁਨੀਆ ਦੇ ਵਿੱਚ ਆਪਦਾ ਨਾਮ ਰੋਸ਼ਨ ਕਰ ਸਕਣ, ਪਰਿਵਾਰਾਂ ਨੂੰ ਸੰਭਾਲ ਸਕਣ ਤੇ ਸ਼ਹੀਦ ਊਧਮ ਸਿੰਘ ਜੀ ਦੇ ਨਾਂ ਦਾ ਜੋ ਉਹਨਾਂ ਦੀ ਡਿਗਰੀ ਹੈ ਉਹ ਪੂਰੀ ਦੁਨੀਆ ਦੇ ਵਿੱਚ ਤੂਤੀ ਬੋਲੇ, ਸਾਡੀ ਸਾਰਿਆਂ ਦੀ ਦਿਲੀ ਇੱਛਾ ਹੈ।